ਤੁਸੀਂ ਜੁੜ ਚੁੱਕੇ ਹੋ jagbani ਟੀਵੀ ਦੇ ਨਾਲ ਅਤੇ ਮੈਂ ਹਾਂ ਕੁਲਵਿੰਦਰ ਮਾਹੀ। ਮਾਲਦੀਪ ਅਤੇ ਲਕਸ਼ਦੀਪ ਵਿਵਾਦ ਦੇ ਵਿਚਾਲੇ tour and travel company Ease My Trip ਦੇ ਵੱਲੋਂ ਮਾਲਦੀਪ ਜਾਣ ਵਾਲੀਆਂ ਸਾਰੀਆਂ ਫਲਾਈਟਸ ਨੂੰ ਰੱਦ ਕਰ ਦਿੱਤਾ ਗਿਆ ਹੈ। ਇਸੇ ਦਰਮਿਆਨ ਮਾਲਦੀਪ ਸਰਕਾਰ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਇਤਰਾਜ਼ਯੋਗ ਟਿੱਪਣੀਆਂ ਕਰਨ ਵਾਲਿਆਂ ਦੀ ਛੁੱਟੀ ਕਰ ਦਿੱਤੀ ਗਈ ਹੈ ਤੇ ਇਸੇ ਦਰਮਿਆਨ ਭਾਰਤੀ ਸੈਲੀਬ੍ਰਿਟੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਇਸ ਵਾਰ ਛੁੱਟੀਆਂ ਮਨਾਉਣ ਦੇ ਲਈ ਉਹ ਮਾਲਦੀਪ ਨਹੀਂ ਸਗੋਂ ਲਕਸ਼ਦੀਪ ਜਾਣਗੇ। ਪਰ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਜਿਹਾ ਕਿਉਂ, ਆਖਿਰ ਇਹ ਜਿਹਾ ਕੀ ਹੋ ਗਿਆ ਕਿ ਮਾਲਦੀਪ ਦੇ ਖਿਲਾਫ ਇੱਕ ਤੋਂ ਬਾਅਦ ਇੱਕ ਐਕਸ਼ਨ ਲਏ ਜਾ ਰਹੇ ਨੇ? ਆਖਿਰ ਪੂਰਾ ਵਿਵਾਦ ਕੀ ਹੈ, ਜਾਣਦੇ ਹਾਂ ਸਾਡੀ ਅੱਜ ਦੀ ਰਿਪੋਰਟ ਦੇ ਵਿੱਚ।
ਆਖਿਰ ਕੀ ਹੈ ਭਾਰਤ ਮਾਲਦੀਵ ਵਿਵਾਦ? ਸੋਸ਼ਲ ਮੀਡੀਆ ਤੇ ਕਿਉਂ ਟ੍ਰੈਂਡ ਕਰ ਰਿਹਾ ਬਾਈਕਾਟ ਮਾਲਦੀਵ? ਕੀ ਮਾਲਦੀਵ ਨੂੰ ਟੱਕਰ ਦੇਵੇਗਾ ਭਾਰਤ ਦਾ ਲਕਸ਼ਦੀਪ? ਕੀ ਹੈ ਭਾਰਤ ਮਾਲਦੀਵ ਵਿਵਾਦ? ਕੀ ਹੈ ਮਾਲਦੀਵ ਵਿਵਾਦ? ਮਾਲਦੀਵ ਵਿਵਾਦ ਉਸ ਸਮੇਂ ਸ਼ੁਰੂ ਹੋਇਆ ਜਦੋਂ ਤਿੰਨ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਕਸ਼ਦੀਪ ਦੇ ਸਮੁੰਦਰ ਦੇ ਕੰਢੇ ਤੇ ਫੋਟੋ ਸ਼ੂਟ ਕਰਵਾਉਂਦੇ ਨਜ਼ਰ ਆਏ। ਇੰਨਾ ਹੀ ਨਹੀਂ, ਪ੍ਰਧਾਨ ਮੰਤਰੀ ਸਮੁੰਦਰ ਦੇ ਵਿੱਚ ਤਾਰੀ ਲਾਉਂਦੇ ਹੋਏ ਵੀ ਦਿਖਾਈ ਦਿੱਤੇ ਨੇ ਤੇ ਨਾਲ ਹੀ ਲਕਸ਼ਦੀਪ ਘੁੰਮਣ ਦੇ ਲਈ ਇਸ ਨੂੰ ਆਪਣੀ ਲਿਸਟ ਦੇ ਵਿੱਚ ਰੱਖਣ ਦੀ ਸਲਾਹ ਦਿੰਦੇ ਹੋਏ ਨਜ਼ਰ ਆਏ ਨੇ। ਮਕਸਦ ਭਾਰਤੀ ਆਈਲੈਂਡ ਲਕਸ਼ਦੀਪ ਨੂੰ ਟੂਰਿਸਟ ਸਪੌਟ ਵਜੋਂ ਹੁਲਾਰਾ ਦੇਣਾ ਸੀ, ਪਰ ਮਾਲਦੀਵ ਦੇ ਕੁਝ ਲੀਡਰਾਂ ਨੂੰ ਇਹ ਸਿੱਧਾ ਸਿੱਧਾ ਆਪਣੇ ਟੂਰਿਜ਼ਮ ਤੇ ਹਮਲਾ ਲੱਗਾ। ਪ੍ਰਧਾਨ ਮੰਤਰੀ ਮੋਦੀ ਦੀਆਂ ਇਹਨਾਂ ਤਸਵੀਰਾਂ ਤੋਂ ਬਾਅਦ ਮਾਲਦੀਵ ਦੇ ਕੁਝ ਅਧਿਕਾਰੀਆਂ ਨੂੰ ਕਾਫੀ ਨਾਗਵਾਰਾਂ ਇਹ ਤਸਵੀਰਾਂ ਲੱਗੀਆਂ। ਮਾਲਦੀਵ ਦੇ ਇੱਕ ਮੰਤਰੀ ਸਮੇਤ ਕਈ ਨੇਤਾਵਾਂ ਦੇ ਵੱਲੋਂ ਪ੍ਰਧਾਨ ਮੰਤਰੀ ਦੇ ਇਸ ਦੌਰੇ ਦਾ ਮਜ਼ਾਕ ਉਡਾਇਆ ਗਿਆ ਤੇ ਉਹਨਾਂ ਨੇ ਟਿੱਪਣੀਆਂ ਕੀਤੀਆਂ, ਜਿਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ। ਮਾਲਦੀਵ ਦੀ ਮੰਤਰੀ ਮਰੀਅਮ ਸ਼ਿਓਨਾ ਨੇ ਪ੍ਰਧਾਨ ਮੰਤਰੀ ਖਿਲਾਫ ਅਭੱਦਰ ਟਿੱਪਣੀ ਕੀਤੀ ਤੇ ਇੱਕ ਨੇਤਾ ਨੇ ਪੀਐਮ ਮੋਦੀ ਨੂੰ ਕਠਪੁਤਲੀ ਤੱਕ ਵੀ ਕਹਿ ਦਿੱਤਾ। ਸ਼ਿਓਨਾ ਤੋਂ ਇਲਾਵਾ ਇੱਕ ਹੋਰ ਮੰਤਰੀ ਜ਼ਾਹਿਦ ਰਮੀਜ਼ ਸਮੇਤ ਮਾਲਦੀਵ ਦੇ ਦੋ ਹੋਰ ਅਧਿਕਾਰੀਆਂ ਨੇ ਵੀ ਪ੍ਰਧਾਨ ਮੰਤਰੀ ਦੀਆਂ ਤਸਵੀਰਾਂ ਤੇ ਲਕਸ਼ਦੀਪ ਦਾ ਮਜ਼ਾਕ ਉਡਾਇਆ। ਜ਼ਾਹਿਦ ਰਮੀਜ਼ ਨੇ ਕਿਹਾ ਕਿ ਇਹ ਵਧੀਆ ਕਦਮ ਹੈ, ਪਰ ਸਾਡੇ ਨਾਲ ਮੁਕਾਬਲੇ ਦਾ ਵਿਚਾਰ ਖਰਾਬ ਹੈ। ਤੁਸੀਂ ਸਾਡੇ ਵਰਗੀਆਂ ਸੇਵਾਵਾਂ ਕਿਵੇਂ ਦੇ ਸਕਦੇ ਹੋ? ਇਹ ਇੰਨੇ ਸਾਫ਼ ਕਿਵੇਂ ਹੋ ਸਕਦੇ ਨੇ? ਇਸ ਤੋਂ ਇਲਾਵਾ ਇਹਨਾਂ ਦੇ ਕਮਰਿਆਂ ਦੇ ਵਿੱਚ ਲਗਾਤਾਰ ਰਹਿਣ ਵਾਲੀ ਸਮੈਲ ਦਾ ਕੀ ਕਰੋਗੇ? ਵਿਵਾਦ ਇੰਨਾ ਵੱਧ ਗਿਆ ਕਿ ਮਾਲਦੀਵ ਸਰਕਾਰ ਨੂੰ ਇਸ ਨੂੰ ਲੈ ਕੇ ਬਿਆਨ ਜਾਰੀ ਕਰਨਾ ਪਿਆ। ਮਾਲਦੀਵ ਸਰਕਾਰ ਨੇ ਕਿਹਾ ਕਿ ਉਹ ਵਿਦੇਸ਼ੀ ਨੇਤਾਵਾਂ ਅਤੇ ਉੱਚ ਅਧਿਕਾਰੀਆਂ ਦੇ ਖਿਲਾਫ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਅਪਮਾਨਜਨਕ ਟਿੱਪਣੀਆਂ ਤੋਂ ਜਾਣੂ ਹੈ। ਇਹ ਰਾਏ ਨਿੱਜੀ ਹੈ ਅਤੇ ਮਾਲਦੀਵ ਸਰਕਾਰ ਦੇ ਵਿਚਾਰਾਂ ਦੀ ਪ੍ਰਤੀਨਿਧਤਾ ਨਹੀਂ ਕਰਦੀ। ਸਰਕਾਰ ਦਾ ਮੰਨਣਾ ਹੈ ਕਿ ਵਿਚਾਰ ਦੇ ਪ੍ਰਗਟਾਵੇ ਦੀ ਸੁਤੰਤਰਤਾ ਦਾ ਪ੍ਰਯੋਗ ਲੋਕਤੰਤਰੀ ਅਤੇ ਜ਼ਿੰਮੇਵਾਰ ਤਰੀਕੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਅਜਿਹੇ ਤਰੀਕੇ ਦੇ ਨਾਲ ਰਾਏ ਰੱਖੋ ਜਿਸ ਦੇ ਨਾਲ ਨਫ਼ਰਤ, ਨਕਾਰਾਤਮਕਤਾ ਨਾ ਫੈਲੇ ਅਤੇ ਮਾਲਦੀਵ ਤੇ ਉਸ ਦੇ ਅੰਤਰਰਾਸ਼ਟਰੀ ਹਿੱਸੇਦਾਰੀ ਦੇ ਵਿੱਚ ਕੋਈ ਰੁਕਾਵਟ ਨਾ ਬਣੇ। ਉਹਨਾਂ ਨੇ ਵੀ ਕਿਹਾ ਕਿ ਸਰਕਾਰ ਸੰਬੰਧਿਤ ਅਧਿਕਾਰੀਆਂ ਤੇ ਅਜਿਹੀ ਟਿੱਪਣੀ ਤੇ ਕਾਰਵਾਈ ਕਰਨ ਦੇ ਵਿੱਚ ਵੀ ਸੰਕੋਚ ਨਹੀਂ ਕਰੇਗੀ। ਮਾਲਦੀਵ ਨੈਸ਼ਨਲ ਪਾਰਟੀ ਨੇ ਆਪਣੀ ਸਰਕਾਰ ਦੇ ਮੰਤਰੀਆਂ ਦੇ ਵੱਲੋਂ ਦਿੱਤੇ ਗਏ ਬਿਆਨ ਦੀ ਆਲੋਚਨਾ ਕੀਤੀ ਹੈ। ਇਸ ਬਿਆਨ ਤੋਂ ਕੁਝ ਘੰਟਿਆਂ ਬਾਅਦ ਹੀ ਰਿਪੋਰਟਾਂ ਆਉਣ ਲੱਗਦੀਆਂ। ਮਾਲਦੀਵ ਸਰਕਾਰ ਨੇ ਤਿੰਨਾਂ ਮੰਤਰੀਆਂ ਨੂੰ ਮੁਅੱਤਲ ਕਰ ਦਿੱਤਾ ਹੈ। ਦੂਜੇ ਪਾਸੇ ਭਾਰਤ ਦਾ ਗੁੱਸਾ ਮਾਲਦੀਵ ਦੇ ਤੇ ਲਗਾਤਾਰ ਵਧਦਾ ਜਾ ਰਿਹਾ ਹੈ। ਇੱਕ ਇੱਕ ਕਰਕੇ ਕਈ ਸੈਲੀਬ੍ਰਿਟੀ ਲਕਸ਼ਦੀਪ ਦੇ ਹੱਕ ਵਿੱਚ ਉਤਰ ਆਏ ਨੇ। ਸਲਮਾਨ ਖਾਨ, ਅਕਸ਼ੇ ਕੁਮਾਰ, ਜੌਨ ਅਬਰਾਹਮ ਵਰਗੇ ਅਭਿਨੇਤਾ ਨੇ ਛੁੱਟੀਆਂ ਲਈ ਲਕਸ਼ਦੀਪ ਜਾਣ ਦਾ ਐਲਾਨ ਕਰ ਦਿੱਤਾ ਹੈ। ਦੂਜੇ ਪਾਸੇ ਵੱਡਾ ਫੈਸਲਾ ਲੈਂਦੇ ਹੋਏ tour and travel company Ease My Trip ਵੱਲੋਂ ਵੀ ਮਾਲਦੀਵ ਦੀ ਫਲਾਈਟ ਬੁਕਿੰਗ ਰੱਦ ਕਰਨ ਦਾ ਐਲਾਨ ਕਰ ਦਿੱਤਾ। ਈਜ਼ ਮਾਈ ਟ੍ਰਿਪ ਦੇ ਸੀਈਓ ਨਿਸ਼ਾਂਤ ਨੇ ਸੋਸ਼ਲ ਮੀਡੀਆ ਤੇ ਲਿਖਿਆ, ਅਸੀਂ ਆਪਣੇ ਦੇਸ਼ ਦੇ ਨਾਲ ਖੜੇ ਹਾਂ ਅਤੇ ਮਾਲਦੀਵ ਦੀਆਂ ਸਾਰੀਆਂ ਫਲਾਈਟਾਂ ਦੀ ਬੁਕਿੰਗ ਅਸੀਂ ਰੱਦ ਕਰ ਦਿੱਤੀ ਹੈ। ਇੱਕ ਇੱਕ ਕਰਕੇ ਮਾਲਦੀਵ ਇਸ ਵਿਵਾਦ ਦੇ ਵਿੱਚ ਘਿਰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਵਧਦੀਆਂ ਜਾ ਰਹੀਆਂ ਨੇ ਮਾਲਦੀਵ ਦੀਆਂ ਮੁਸ਼ਕਲਾਂ। ਭਾਰਤ ਦੇ ਨਾਲ ਪੰਗਾ ਲੈ ਕੇ ਹੁਣ ਪਛਤਾ ਰਿਹਾ ਹੈ ਮਾਲਦੀਵ। ਮਾਲਦੀਵ ਨੇ ਭਾਰਤ ਦੇ ਨਾਲ ਪੰਗਾ ਤਾਂ ਲੈ ਲਿਆ, ਪਰ ਉਹ ਭੁੱਲ ਗਿਆ ਕਿ ਜਿਸ ਟੂਰਿਸਟ ਇੰਡਸਟਰੀ ਤੇ ਉਹ ਇੰਨਾ ਇਤਰਾ ਰਿਹਾ ਹੈ, ਉਹ ਪੂਰੀ ਤਰ੍ਹਾਂ ਨਾਲ ਭਾਰਤੀਆਂ ਤੇ ਨਿਰਭਰ ਕਰਦੀ ਹੈ। ਦੱਸ ਦਈਏ ਕਿ ਭਾਰਤ ਤੋਂ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਲੋਕ ਮਾਲਦੀਵ ਜਾਂਦੇ ਨੇ। ਬੀਤੇ ਕੁਝ ਸਾਲਾਂ ਦੇ ਵਿੱਚ ਇਸ ਗਿਣਤੀ ਦੇ ਵਿੱਚ ਹੋਰ ਵੀ ਵਾਧਾ ਵੇਖਣ ਨੂੰ ਮਿਲਿਆ ਹੈ। ਮਾਲਦੀਵ ਜਾਣ ਵਾਲਿਆਂ ਦੇ ਵਿੱਚ ਵੱਡੀਆਂ ਫਿਲਮ ਹਸਤੀਆਂ ਵੀ ਰਹਿੰਦੀਆਂ ਨੇ। ਜੇਕਰ ਇਹਨਾਂ ਲੋਕਾਂ ਵੱਲੋਂ ਮਾਲਦੀਵ ਦਾ ਬਾਈਕਾਟ ਕੀਤਾ ਜਾਂਦਾ ਹੈ ਤਾਂ ਮਾਲਦੀਵ ਦੀ ਟੂਰਿਸਟ ਇੰਡਸਟਰੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਉਧਰ ਅੰਕੜਿਆਂ ਮੁਤਾਬਕ ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਵੀਹ ਸੌ ਉੱਨੀ ਦੇ ਵਿੱਚ ਸਭ ਤੋਂ ਜ਼ਿਆਦਾ ਟੂਰਿਸਟ ਮਾਲਦੀਵ ਗਏ। ਵੀਹ ਸੌ ਉੱਨੀ ਦੇ ਵਿੱਚ ਤਰੇਹਠ ਹਜ਼ਾਰ ਭਾਰਤੀ ਮਾਲਦੀਵ ਗਏ। ਵੀਹ ਸੌ ਬਾਈ ਦੇ ਵਿੱਚ ਦੋ ਲੱਖ ਇਕਤਾਲੀ ਹਜ਼ਾਰ ਤੇ ਇਦਾਂ ਹੀ ਵੀਹ ਸੌ ਤੇਈ ਦੇ ਵਿੱਚ ਇੱਕ ਲੱਖ ਤ੍ਰਿਆਨਵੇਂ ਹਜ਼ਾਰ ਛੇ ਸੌ ਤ੍ਰਿਆਨਵੇਂ ਭਾਰਤੀ ਜਿਹੜੇ ਨੇ ਤੇਰਾਂ ਦਸੰਬਰ ਤੱਕ ਮਾਲਦੀਵ ਘੁੰਮਣਗੇ। ਮਾਲਦੀਵ ਜਾਣ ਵਾਲੇ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਭਾਰਤੀ ਸ਼ਾਮਲ ਨੇ। ਘੁੰਮਣ ਲਈ ਭਾਰਤੀਆਂ ਦੀ ਪਹਿਲੀ ਪਸੰਦ ਮਾਲਦੀਵ ਰਿਹਾ ਆ। ਮੱਧ ਵਰਗੀ ਤੋਂ ਲੈ ਕੇ ਅਮੀਰ ਵਿਅਕਤੀ ਆਪਣੀਆਂ ਛੁੱਟੀਆਂ ਮਾਲਦੀਵ 'ਚ ਬਿਤਾਉਣਾ ਪਸੰਦ ਕਰਦਾ ਹੈ। ਅਜਿਹੇ ਦੇ ਵਿੱਚ ਮਾਲਦੀਵ ਭਾਰਤ ਦੇ ਨਾਲ ਪੰਗਾ ਲੈਣਾ ਬਿਲਕੁਲ ਵੀ ਅਫੋਰਡ ਨਹੀਂ ਕਰ ਸਕਦਾ। ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚੋਂ ਦੋ ਲੱਖ ਪੰਜ ਹਜ਼ਾਰ ਜਿਹੜੇ ਨੇ ਉਹ ਟੂਰਿਸਟ ਮਾਲਦੀਵ ਜਾਂਦੇ ਨੇ। ਉਧਰ ਰੂਸ ਦੀ ਗੱਲ ਕਰੀਏ ਤਾਂ ਦੋ ਲੱਖ ਤਿੰਨ ਹਜ਼ਾਰ, ਚੀਨ ਦੀ ਗੱਲ ਕਰੀਏ ਤੇ ਇੱਕ ਲੱਖ ਪਚਾਸੀ ਹਜ਼ਾਰ, ਯੂਕੇ ਇੱਕ ਲੱਖ ਬਵੰਜਾ ਹਜ਼ਾਰ, ਜਰਮਨੀ ਇੱਕ ਲੱਖ ਬੱਤੀ ਹਜ਼ਾਰ, ਇਟਲੀ ਇੱਕ ਲੱਖ ਗਿਆਰਾਂ ਹਜ਼ਾਰ, ਅਮਰੀਕਾ ਤਿਹੱਤਰ ਹਜ਼ਾਰ। ਹਾਲਾਂਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮਾਲਦੀਵ ਦੀਆਂ ਟੂਰਿਸਟ ਸਹੂਲਤਾਂ ਬਹੁਤ ਸ਼ਾਨਦਾਰ ਨੇ। ਮਾਲਦੀਵ ਦੀ ਗੱਲ ਕਰੀਏ, ਇੱਕ ਸੌ ਪੈਂਤੀ ਟੂਰਿਸਟ ਸੰਬੰਧੀ ਸਹੂਲਤਾਂ ਨੇ। ਇਹਨਾਂ ਦੇ ਵਿੱਚ ਇੱਕ ਸੌ ਪਚੱਤਰ ਰਿਸੋਰਟ ਨੇ, ਅੱਠ ਸੌ ਦੋ ਗੈਸਟ ਹਾਊਸ ਨੇ, ਇੱਕ ਸੌ ਚੁਤਾਲੀ ਸਫਾਰੀਆਂ ਨੇ ਤੇ ਚੌਦਾਂ ਹੋਟਲਸ ਨੇ। ਅਜਿਹੇ ਵਿੱਚ ਮਾਲਦੀਵ ਚਾਹੇ ਭਾਰਤੀਆਂ ਦੀ ਪਹਿਲੀ ਪਸੰਦ ਰਿਹਾ ਹੋਵੇ, ਪਰ ਜੇਕਰ ਗੱਲ ਭਾਰਤ ਦੀ ਹੋਵੇ ਤਾਂ ਭਾਰਤੀ ਮਾਲਦੀਵ ਨੂੰ ਸਬਕ ਸਿਖਾਉਣ ਤੋਂ ਵੀ ਪਿੱਛੇ ਨਹੀਂ ਹਟਣਗੇ। Bureau report, Jagbani T V.